ਕਰਨਾ ਪਊਗਾ। ਜੇ ਨਹੀਂ ਕਰਾਂਗੇ, ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ। ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾਂ ਤੱਕ, ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ। ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ।
ਠੀਕ ਕਹਿੰਦੇ ਗੱਲ, ਠੀਕ ਗੱਲ ਹੈ।
ਬਾਬਾ ਜੀ, ਸਾਡੇ ਪੁਰਖਿਆਂ ਨੇ ਕੀ ਕੀਤਾ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕੀ ਲੋੜ ਪਈ ਸੀ? ਮਹਾਰਾਜ ਨੇ ਸ਼ਹਿਨਸ਼ਾਹੀਆਂ ਵਰਗੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ, ਹਨਾ? ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ, ਤੇ ਇਹਨਾਂ ਨੇ ਜਨੇਊ ਬਚਾਉ ਜਨੇਊ ਬਚਾਉਣ ਦਾ ਮੁੱਲ ਆ ਦੇਣ ਦੇ ਵੀ ਆਪਣੇ ਕਿਰਪਾਨਾਂ ਲਾਓ ਹੈ।
ਅੱਜ ਹੀ ਸਰਦਾਰ ਜੀ ਸਵੇਰੇ ਸਵੇਰੇ ਸਿੰਘ ਸਾਹਿਬ ਐਲਾਨ ਕਰ ਦੇਣ ਤੇ ਵੇਖੀ ਹਾਲਾਤ ਵਿਗੜ ਜਾਂਦੇ।
ਫਿਰ ਬਾਬਾ ਜੀ, ਉਹਨਾਂ ਦਾ ਐਟੀਟਿਊਡ ਇੰਨਾ ਕੁ ਜ਼ਿਆਦਾ ਨਾ ਵੀ ਤੁਸੀਂ ਜਾਣਾ ਜਾਓ, ਨਹੀਂ ਜਾਣਾ ਤਾਂ ਨਾ ਜਾਓ। ਮੈਂ ਕੋਵਿਡ ਦੇ ਵਿੱਚ, ਕਰੋਨੇ ਦੇ ਦੌਰਾਨ, ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਪਤਾ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ, ਬੋਲੀ ਜਾਣ ਦੋ, ਪਰ ਜਿੱਦਣ ਘਰ ਪਈ ਨਾ, ਪਤਾ ਉਦਣ ਲੱਗਣਾ ਭਾਈ ਸਾਹਿਬ, ਤੇ ਪੈਣੀ ਹੈਗੀ ਆ।
ਅੱਜ ਕੀ ਆ ਤੁਹਾਨੂੰ ਜਾਣੀ ਤਾਂ ਤੁਹਾਨੂੰ ਜਾਣੀ ਤਾਂ ਅੱਜ
ਮੈਂ ਤੁਹਾਨੂੰ ਦੱਸਦਾ ਬਾਪੂ ਜੀ ਬੇਨਤੀ, ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ, ਏਅਰ ਫਰਾਂਸ ਤੇ ਐਮੀਰੇਟਸ ਏਅਰਲਾਈਨ, ਦੁਬਈ ਤੇ ਫਰਾਂਸ।
ਐਵੇਂ
ਮੈਨੂੰ ਕੜੇ ਦੀ ਪ੍ਰੋਬਲਮ ਪਈ। ਅਖੀਰ ਦੀ ਬਾਕੀ ਉਹ ਲੋਕ ਉਧਰ ਦੇ, ਨਾ ਸਾਡੇ ਨਾਲ ਉਹਨਾਂ ਦਾ ਕੋਈ ਤਲਕ ਵਾਸਤਾ, ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ, ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ, ਮੇਰਾ ਕੜਾ ਨਹੀਂ ਵਿਸਾਰਿਆ। ਉਹਨਾਂ ਕੰਪਰੋਮਾਈਜ਼ ਕੀਤਾ, ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ, ਜੇ ਇਹ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦਿਓ।
ਕਰ ਲੈਂਦੇ ਕਰ ਲੈਂਦੇ।
ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ, ਨਾ ਧਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ।
ਉਹ ਭਾਜੀ ਗੱਲ ਬੜੀ ਸਪਸ਼ਟ ਆ।
ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਦਾ ਹੁਣ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ, ਨਹੀਂ ਜਾਣਾ ਤੇ ਤੁਹਾਡੀ ਮੌਜ ਆ। ਪਰ ਕਕਾਰ ਵੇਖੋ ਨਾ, ਮੈਂ ਕੋ ਵੱਡੀ ਤੇਗ ਪਾ ਕੇ ਚੱਲਿਆ ਆਵਾਂ ਤਿੰਨ ਫੁੱਟੀ, ਫਿਰ ਮੈਂ ਮੰਨਾਂ ਵੀ ਹਾਂ ਯਾਰ ਇਹ ਟਰੈਵਲ ਇਸ਼ੂ ਆ।
ਨਹੀਂ ਉਹ ਭਾਜੀ ਹੁਣ ਜਥੇਦਾਰ ਜੀ ਇੱਕ ਮਿੰਟ ਭਾਜੀ, ਇੱਕ ਮਿੰਟ। ਹੁਣ ਤੇ ਡੀਸੀ ਨੂੰ ਮਿਲਣਾ ਹੋਵੇ ਤੇ ਜਿਹੜਾ ਸਾਡਾ ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਉਹ ਉਹਦੇ ਬੂਹੇ ਹੁੰਦਾ। ਪਹਿਲਾਂ ਜਦੋਂ ਟੌਹੜਾ ਸਾਹਿਬ ਹੁੰਦੇ ਨਾ, ਡੀਸੀ ਪੁੱਛਦਾ ਸੀ ਵੀ ਮੈਂ ਆਵਾਂ ਮਿਲਣ ਤੁਹਾਨੂੰ।
ਇਦਾਂ ਹੀ ਆ ਜੀ,
ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਪ੍ਰਧਾਨ ਆ ਉਹ ਬੂਹੇ ਕੰਡੇ ਹੁੰਦਾ ਵੀ ਮਿਲਣਾ ਤੈਨੂੰ ਮਿਲਣਾ। ਇਹ ਗੱਲ ਸਾਡੇ ਫਰਕ ਪੈ ਗਿਆ।
ਸਿੱਖ ਸੰਸਥਾਵਾਂ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ ਵਾ।
ਸਾਡੀ ਜਾਂਦੀਆਂ
ਮੇਰੀ ਬੇਨਤੀ ਆ, ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਾਰ ਤਿਆਰ ਬਰ ਤਿਆਰ ਹੋਈਏ। ਇੱਥੇ ਜੋ ਟੁੱਕੜ ਬੋਝ ਆ ਕੇ ਭੈਣ ਦੇ ਵੀਰ ਦੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਂਹ ਜਾਂਦੇ ਆ। ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲੜਨਾ ਪੈਣਾ, ਹਥਿਆਰ ਚੁੱਕਣੇ ਪੈਣੇ, ਨਹੀਂ ਤੇ ਗੱਲ ਨਹੀਂ ਬਣਨੀ।
ਕਰਨਾ ਪਊ, ਕਰਨਾ ਪਊ, ਨਹੀਂ ਬਣ ਕਰਨਾ ਪਊ ਇੰਤਜ਼ਾਮ।
ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ, ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ। ਪਰ ਇਹ ਪੈਦਾ ਕੌਣ ਕਰਦਾ? ਇਹੀ ਕਰਦੇ ਆ, ਸਿਸਟਮ ਪੈਦਾ ਕਰਦਾ। ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲ ਹੈ, ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹ ਇਰੀਟੇਟ ਕਰਕੇ ਤੇ ਇੱਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫਿਰ, ਹਨਾ?
ਬਿਲਕੁਲ ਠੀਕ ਮਾੜੀ ਮਾੜੀ ਗੱਲ।
ਇਹ ਚੀਜ਼ ਤੇ ਇਹਨਾਂ ਵਾਸਤੇ ਹੈ ਨਾ, ਇਹਨਾਂ ਕਿੰਨਾ ਯਾਰ ਗੰਦ ਪਾਇਆ, ਹਨਾ?
ਵੀਡੀਓ ਲੀਕ ਯਾਰ ਵਾਇਰਲ ਕਰਦਾ ਵੀਡੀਓ।
ਇਹ ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ, ਸਮਝੀਏ। ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊਗਾ।
ਮਾੜੀ ਗੱਲ ਬਹੁਤ ਬਹੁਤ ਆਉਣੀ ਆ ਜੀ, ਆਉਣੀ ਆ।
ਹਾਂ, ਇਹ ਸਮਾਂ ਬਣਨਾ ਵਾ। ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ, ਜੋ ਜਹਾਨ ਦਾ ਭਈਆ ਲਿਆ ਕੇ ਇੱਥੇ ਲਾਇਆ, ਕੀ ਗੱਲ ਸਿੱਖਾਂ ਦੀ ਕਾਬਲੀਅਤ ਹੈ ਨਹੀਂ ਯਾਰ?
ਜਿਆਦੀ ਆ, ਜਿਆਦੀ
ਸਿੱਖਾਂ ਕੋਲ ਕੁਝ ਨਹੀਂ ਹੈਗਾ? ਬਾਰਡਰਾਂ ਦੇ ਲੜਨ ਨੂੰ ਸਾਡੇ ਸਾਡੇ ਭੈਣ ਭਰਾ, ਸਾਡੇ ਧੀਆਂ ਪੁੱਤ ਹੈ। ਜੇ ਇੱਥੇ ਸਿਕਿਉਰਿਟੀ, ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ। ਮੈਂ ਘੱਟੋ ਘੱਟ ਤੇਰਾਂ ਸਾਲਾਂ ਦੇ ਵਿੱਚ ਵੀਹ ਵਾਰ, ਪੱਚੀ ਵਾਰ ਟਰੈਵਲ ਕਰ ਚੁੱਕਾ ਯਾਰ। ਇੱਥੇ ਅੰਮ੍ਰਿਤਸਰ ਸਾਹਿਬ ਏਅਰਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ। ਕੀ ਗੱਲ, ਸਰਦਾਰਾਂ ਕੋਲ ਕੁਆਲੀਫਿਕੇਸ਼ਨ ਹੈ ਨਹੀਂ?
ਹੈ ਵੀ ਹੈਗੀ
ਕੀ ਕੀ ਗੱਲ, ਸਰਦਾਰਾਂ ਕੋਲ ਕੋਈ ਅਥਾਰਟੀ ਹੈ ਨਹੀਂ? ਉਹ ਇੱਥੇ ਕੰਮ ਨਹੀਂ ਕਰ ਸਕਦੇ? ਬਾਹਰੋਂ ਲਿਆ ਕੇ ਲਾਉਂਦੇ ਆ ਬਾਹਰਲੀਆਂ ਸਟੇਟਾਂ ਤੋਂ। ਕਿਉਂ ਲਾਉਂਦੇ ਆ? ਕਿਉਂਕਿ ਸਾਡੇ ਤੇ ਇਹਨਾਂ ਨੂੰ ਯਕੀਨ ਹੈ ਨਹੀਂ ਹੈ।
ਹੁਣ ਸਾਡੇ ਕਿਸਾਨ ਬੈਠੇ ਆ, ਡੱਲੇਵਾਲ ਸਾਹਿਬ ਬੈਠੇ ਆ,
ਤੇ ਸਾਡੇ ਲੀਡਰ, ਸਾਡਾ ਗੰਦਾ ਸਿਸਟਮ, ਫੇਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਚੱਟਦੇ ਹਨਾ।
ਚੱਲਵੇ ਜਾਂਦੇ ਬਿਲਕੁਲ।
ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ, ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ, ਵਿਚਾਰੀਏ।
ਬਹੁਤ ਜ਼ਰੂਰੀ ਆ।
ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਤੇ ਤੁਰ ਪਿਆ, ਮੇਰੀ ਫਲਾਈਟ ਕੈਂਸਲ ਹੋਈ ਦਾ, ਮੇਰਾ ਸਾਰੀ ਗੱਲਬਾਤ ਕੀਤੀ ਦਾ, ਕੋਈ ਨਾ ਕੁਝ ਸਾਨੂੰ ਫਲ ਮਿਲ ਜੂ। ਮੈਂ ਕਹਿੰਦਾ ਫਲਾਈਟ ਕੈਂਸਲ ਹੋ ਗਈ, ਲੱਖ ਵਾਰੀ ਹੋ ਜੇ, ਕਿਉਂਕਿ ਨਾ ਸਾਨੂੰ ਪੈਸਾ ਸ- ਮੁ- ਮੁੱਖ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ, ਕਿਸੇ ਵੀ ਚੀਜ਼ ਨੂੰ ਅਹਿਮੀਅਤ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ, ਆਪਣੇ ਸਰੂਪ ਤੇ, ਆਪਣੇ ਕਕਾਰਾਂ ਤੇ ਭਰੋਸਾ ਹਨਾ।
ਅਸੀਂ ਸਿੱਖੀ ਸਰੂਪ ਰੱਖਦੇ ਆ।
ਤੇ ਇਹ ਚੀਜ਼ ਆ ਵੀ ਆਪਾਂ ਮਹਾਰਾਜ ਇੱਥੇ ਤੇ ਮੈਨੂੰ ਹੁਣ ਵਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਕੱਲ ਭੇਜ ਦਿੱਤਾ, ਪਰ ਆਪਾਂ ਜਿਹੜੇ ਕਈ ਪਾ ਕੇ ਨਹੀਂ ਲਾਉਂਦੇ ਬਾਹਰ, ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲ ਤਾਂ ਨਹੀਂ ਨਾ ਹੈਗੀ, ਪਰ ਆਪਾਂ ਕੋਈ ਨਹੀਂ ਤਿਆਰ ਬਰ ਤਿਆਰ ਨਹੀਂ ਆ। ਤੇ ਜੇ ਉਹ ਦਸ ਸਰੀਰ, ਪੰਜਾਹ ਸਰੀਰ, ਸੌ ਸਰੀਰ, ਹੁਣ ਅੱਜ ਇੰਨੇ ਜਿੰਨੇ ਖੜੇ ਆ, ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪਹਿਰਾ ਇਹਨਾਂ ਨਾਲ, ਕਰਦੇ ਗੱਲ, ਹਰੇਕ ਨੂੰ ਯਾਰ ਆਪਣੇ ਘਰ ਦਾ ਡਰ ਪਿਆ ਹੈ। ਤੇ ਡਰ ਉਦੋਂ ਨਿਕਲਣਾ ਜਿੱਦਣ ਉਧਰ ਖੰਡੇ ਬਾਟੇ ਦਾ ਅੰਮ੍ਰਿਤ ਗਿਆ, ਜਿੱਦਣ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਤਸ਼ਾਹ ਦੇ ਅੰਮ੍ਰਿਤ ਦੀ ਬੂੰਦ ਬੂੰਦ ਰਚੀ, ਉਦਣ ਡਰ ਨਿਕਲਣਾ।
ਗੱਲ ਤੇ ਵੀਰ ਜੀ ਅਥਾਰਟੀ ਦੀ, ਅਥਾਰਟੀ ਇੱਥੇ ਹੈ ਕਿਹੜੀ ਜਿਹਨਾਂ ਗੱਲ ਕਰੀਏ?
ਇੱਥੇ ਭਾਈ ਸਾਹਿਬ ਮੇਰੀ ਬੇਨਤੀ ਸੁਣੋ, ਉਹੀ ਤੇ ਮੈਂ ਗੱਲ ਕਰਦਾ, ਅਥਾਰਟੀ ਇਹਨਾਂ ਨਾਲ ਗੱਲ ਕੀਤੀ ਕੁਝ ਨਹੀਂ ਹੋਣਾ। ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਟ ਕਰਨੀ ਪੈਣੀ ਹੈ, ਚਾਹੇ ਲੀਗਲ ਕਰੋ ਚਾਹੇ ਅਨਲੀਗਲ ਕਰੋ, ਅੱਜ ਕਰੋ ਕੱਲ ਕਰੋ, ਪਰ ਕਰਨੀ ਪੈਣੀ ਹੈ। ਇਹ ਜਿੱਦਣ ਕੋ ਹਾਂ
ਉਹ ਤੇ ਭਾਜੀ ਹੈ ਹੀ ਆ, ਚਲੋ ਇਹ ਤੇ ਗੱਲ ਤੁਹਾਡੀ ਸੱਚੀ ਹੈ, ਪਰ ਹੈ ਅਥਾਰਟੀ ਕਿਹੜੀ ਹੈ ਜਿਹਨਾਂ ਗੱਲ ਕਰੀਏ? ਸਾਰੀ ਸੀਆਰਪੀ ਆ, ਜਿੰਨੀ ਵੀ ਆ ਸਾਰੀ ਬਾਹਰੋਂ ਆ, ਜੋ ਵੀ ਆ ਜਿਸ ਤਰ੍ਹਾਂ ਵੀ ਆ ਸਾਰੀ ਤੇ ਬਾਹਰੋਂ ਆ। ਕਿਹਨਾਂ ਗੱਲ ਕਰੀਏ? ਆਪਣਾ ਹੋਏ ਤੇ ਕਿਹਨਾਂ ਗੱਲ ਕਰੀਏ?
ਚਲੋ।
ਵੀਰ ਜੀ, ਅੱਜ ਬੜੇ ਦੁੱਖ ਨਾਲ ਆ ਮੇਰਾ ਤਾਜ ਜਿਹੜਾ ਦਸਮ ਪਾਤਸ਼ਾਹ ਨੇ ਬਖਸ਼ਿਆ, ਦਸਮ ਪਾਤਸ਼ਾਹ ਦਾ ਅੱਜ ਜਨਮ ਦਿਨ ਹੈ, ਉਹਨਾਂ ਦੇ ਜਨਮ ਦਿਨ ਤੇ ਅੱਜ ਮੇਰੇ ਨਾਲ ਇਹ ਕਾਰਸਤਾਨੀ ਹੋਈ ਹੈ ਕਿ ਤਾਜ ਮੇਰਾ ਜਿਹੜਾ ਮੇਰੇ ਸਿਰ ਤੇ ਹੈ, ਅੱਜ ਮੇਰੇ ਹੱਥਾਂ 'ਚ ਹੈ। ਕਿਉਂ? ਕਿਉਂਕਿ ਆ ਹਿੰਦੂਆਂ ਦਾ ਜਿਹੜਾ ਚੱਲਦਾ ਨਾ, ਸਾਡੇ ਨਾਲ ਖਾਰਬਾਜੀ, ਇਹਦੇ ਕਰਕੇ ਮੈਂ ਕਿਰਤ ਕਰਦੀ ਆ, ਕਿਰਤ ਕਰਕੇ ਕਮਾਉਂਦੀ ਆ, ਖਾਂਦੀ ਆ, ਆਪਣਾ ਆਪਣੀ ਮਿਹਨਤ ਦੇ ਬਲ ਤੇ ਚੱਲਦੀ ਆ, ਮਹਾਰਾਜ ਦਾ ਦਿੱਤਾ ਹੋਇਆ ਜਿਹੜਾ ਬਚਨ ਪੂਰਾ ਕਰਦੀ ਆ, ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਪਰ ਅੱਜ ਦੇ ਜ਼ਮਾਨੇ 'ਚ ਇਹ ਕਰਨ ਨਹੀਂ ਦਿੱਤਾ ਜਾਂਦਾ। ਮਜਬੂਰ ਕੀਤਾ ਜਾਂਦਾ ਹੈ ਕਿ ਸਾਨੂੰ ਸਮਾਜ ਤੋਂ ਵੱਖ ਕੀਤਾ ਜਾਵੇ, ਸਾਡੇ ਨਾਲ ਇਹ ਖੇਡ ਖੇਡਿਆ ਜਾਂਦਾ ਹੈ। ਮੈਨੂੰ ਤਿੰਨ ਦਿਨ ਤੋਂ, ਚਾਰ ਦਿਨ ਤੋਂ ਉਕਸਾਇਆ ਜਾ ਰਿਹਾ ਕਿ ਮੈਂ ਹੱਥ ਚੱਕਾਂ, ਹੱਥ ਚੱਕਾਂ, ਹੱਥ ਚੱਕਾਂ। ਇੰਨਾ ਕੁ ਮੈਨੂੰ ਟੌਰਚਰ ਕਰ ਦਿੱਤਾ ਗਿਆ ਕੁੜੀ ਵੱਲੋਂ ਕਿ ਮੈਂ ਹੱਥ ਚੱਕਾਂ ਤੇ ਨੌਕਰੀ ਤੋਂ ਨਿਕਲ ਜਾਵਾਂ। ਕਿਉਂ? ਇਹ ਰੀਜ਼ਨ। ਕਿੱਥੇ ਸੇਫ ਰਹੋਗੇ ਪੰਜਾਬੀਓ? ਹੁਣ ਮੇਰੇ ਨਾਲ ਇਹ ਤੇ ਹੋ ਗਿਆ, ਹੱਥਾਪਾਈ ਹੋਈ, ਦਸਤਾਰ ਉਤਰੀ, ਹੋ ਗਿਆ, ਪਰ ਮੈਂ ਇਹਦੇ ਲਈ ਮਰਨ ਨੂੰ ਤਿਆਰ ਆ। ਮੈਂ ਇਹਦਾ ਬਦਲਾ ਲੈ ਕੇ ਛੱਡਾਂਗੀ। ਇਹਨੇ ਮੈਨੂੰ ਚੁਣਿਆ, ਮੈਂ ਇਹਨੂੰ ਨਹੀਂ ਚੁਣਿਆ। ਤੇ ਅੱਜ ਜੇ ਮੇਰੇ ਸਿਰ ਤੇ ਨਹੀਂ ਹੈ ਨਾ, ਤੇ ਮੈਂ ਪੂਰੀ ਰਿਸਪੈਕਟ ਦੇ ਨਾਲ ਵਾਪਸ ਇੱਥੇ ਲਵਾਂਗੀ। ਇਦਾਂ ਨਹੀਂ, ਮੈਨੂੰ ਇਸ ਚੀਜ਼ ਦਾ ਬਦਲਾ ਚਾਹੀਦਾ ਹੈ। ਜੇ ਹਰ ਪੰਜਾਬੀ ਇਸ ਚੀਜ਼ ਤੇ ਅੜਿਆ ਰਵੇ ਤੇ ਅੱਜ ਜਿੱਦਾਂ ਸ- ਸਮਾ- ਮੁੰਡਿਆਂ ਦੇ ਕਤਲੇਆਮ ਹੋਏ ਨੇ ਨਾ ਪ੍ਰਵਾਸੀਆਂ ਵੱਲੋਂ, ਉਹ ਨਾ ਹੋਣ। ਆਪਣੇ ਸ਼ਸਤਰ ਕਾਇਮ ਰੱਖੋ, ਆਪਣੀ ਅਣਖ ਕਾਇਮ ਰੱਖੋ ਤੇ ਤੁਹਾਡੇ ਤੇ ਕੋਈ ਇਹਦਾ ਹੱਥ ਨਾ ਚੱਕ ਪਾਵੇ। ਇਹ ਅੱਜ ਹੋ ਗਿਆ, ਇਹ ਦੁਬਾਰਾ ਨਾ ਹੋ ਪਵੇ, ਕਿਸੇ ਹੋਰ ਧੀ ਭੈਣ ਨਾਲ ਇਹ ਨਾ ਹੋ ਪਵੇ। ਇਹਦਾ ਬਦਲਾ ਮੈਂ ਜ਼ਰੂਰ ਲਾਂਗੀ। ਔਰ ਬਾਬਾ ਬਖਸ਼ੀਸ਼ ਜੀ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੇ ਨਾਲ ਇਸ ਕਾਰਜ ਦੇ ਵਿੱਚ ਹਿੱਸਾ ਪਾਓ, ਕਿਉਂਕਿ ਇਹ ਮੇਰੀ ਗੱਲ ਨਹੀਂ ਹੈ, ਗੱਲ ਇਹਦੀ ਹੈ, ਗੱਲ ਅਣਖ ਦੀ ਹੈ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੇ ਉੱਤੇ ਮੈਨੂੰ ਇਹ ਤੋਹਫਾ ਦਿੱਤਾ ਹੈ ਇਹਨਾਂ ਨੇ, ਔਰ ਮੈਨੂੰ ਇਹ ਤੋਹਫਾ ਜਿਹੜਾ ਆ ਇਹਨਾਂ ਨੂੰ ਦੁੱਗਣਾ ਕਰਕੇ ਵਾਪਸ ਦੇਣਾ ਹੀ ਦੇਣਾ ਹੈ। ਬਾਬਾ ਬਖਸ਼ੀਸ਼ ਜੀ, ਪਲੀਜ਼ ਮੇਰਾ ਇਹਦੇ 'ਚ ਸਾਥ ਦਿਓ, ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਇਹ ਨਾ ਹੋਵੇ ਕਿ ਇਹ ਚੀਜ਼ ਏਦਾਂ ਰੁਲ ਜਾਵੇ ਤੇ ਕੱਲ ਨੂੰ ਕਿਸੇ ਹੋਰ ਦੀ ਦਸਤਾਰ ਲੱਥੇ। ਦਸਤਾਰ ਦਾ ਬਦਲਾ ਮੈਨੂੰ ਚਾਹੀਦਾ ਹੈ, ਉਹ ਮੈਂ ਲੈਣਾ ਹੀ ਲੈਣਾ। ਇਹ ਜੰਗ ਮੈਂ ਪੂਰੀ ਲੜਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।